ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Ashiana. ਤੇ ਸ਼ਾਮ ਦਾ ਟਾਈਮ ਹੋ ਚੁੱਕਿਆ ਹੈ, ਬੱਚਿਆਂ ਦੀ ਰੋਟੀ ਵਗੈਰਾ ਸਾਰੀ ਹੋ ਗਈ ਹੈ ਤੇ ਸ਼ਾਮ ਨੂੰ ਅਸੀਂ ਕੁਝ ਬੱਚਿਆਂ ਨੂੰ ਸੈਰ ਵੀ ਕਰਵਾਨੇ ਆ ਤੇ ਮੈਂ ਤੁਹਾਨੂੰ ਸਾਰਾ ਵਿਖਾਨੀ ਆ ਅੱਜ ਸੈਰ ਦਾ ਵੀ। ਤੇ ਇਹ ਸਾਡੀ ਮਾਣੀਆ ਵਾ, ਉਹ ਵੇਖੋ ਕੀ ਕਰਦੀ ਪਈ ਜੇ। ਮਾਣੀ, ਹਾਈ, ਹੈਲੋ ਮਾਣੂ, ਸੋਹਣਾ ਬੱਚਾ, ਸੋਹਣਾ। ਟਿੰਗ ਟਿੰਗ ਟਿੰਗ। ਚਾ ਮਾਣੀਆ ਚਾ, ਮਾਣੀਆ ਚਾ, ਆਏ ਚਾ। ਮੋਰੀ ਰੋਟੀ ਖਾਣ ਡਈ ਵੇਖੋ, ਪਹਿਲੇ ਇਹਨੇ ਖਾ ਲਈ ਹੈ, ਫਿਰ ਅਸੀਂ ਐਕਸਟਰਾ ਡੂੰਗੇ ਰੱਖ ਦਿੰਨੇ ਆ ਬਾਹਰ, ਏਦਾਂ ਬਾਹਰ ਰੋਟੀ ਰੱਖ ਦਿੰਨੇ ਐਕਸਟਰਾ, ਤਾਂ ਕਿ ਇਹਨਾਂ ਨੂੰ ਜਦੋਂ ਜਦੋਂ ਭੁੱਖ ਲੱਗੇ ਫਿਰ ਖਾ ਲੈਣ। ਇਹ ਫਿਰ ਹੌਲੀ ਹੌਲੀ ਖਾਂਦੇ ਰਹਿੰਦੇ ਆ। ਇਹ ਬੈਠੀ ਰੂਹੀ, ਤੇ ਰੂਹੀ ਦੀ ਵੀ ਉਹ ਉੱਥੇ ਆਪਾਂ ਰੋਟੀ ਰੱਖੀ ਹੋਈ ਆ, ਉਹ ਵੇਖੋ, ਇਹ ਉੱਥੇ ਵੀ ਜਾ ਕੇ ਬਹਿ ਜਾਂਦੀ ਆ। ਕੂਲਰ ਲਾਇਆ ਹੋਇਆ ਵਾ ਤੇ ਉੱਥੇ ਵੀ ਬਹਿ ਜਾਂਦੀ। ਉੱਥੇ ਇਹਦਾ ਅਲੱਗ ਤੋਂ ਡੂੰਗਾ ਰੱਖਤਾ ਆ, ਉੱਥੇ ਵੀ ਰੋਟੀ ਰੱਖਤੀ ਆ ਤੇ ਇੱਥੇ ਵੀ ਬੱਚਿਆਂ ਵਾਸਤੇ ਰੋਟੀ ਰੱਖਤੀ ਆ, ਤਾਂ ਕਿ ਬਾਰ-ਬਾਰ ਆ ਕੇ ਖਾਂਦੇ ਰਹਿਣ। ਇਹ ਨੈਣਾ ਜੋ ਕਿ ਘੁੰਮਣ ਚੱਲੀ ਆ, ਸੈਰ ਕਰਨ ਚੱਲੀ ਆ। ਨੈਣਾ ਘੁੰਮੀ ਘੁੰਮੀ ਚੱਲੀ ਆ, ਬਾਏ ਬਾਏ। ਨੈਣੂ ਚੱਲੀ ਆ, ਬਹੁਤ ਖੁਸ਼ ਆ ਸੈਰ ਕਰਨ ਟਾਈਮ। ਨੈਣਾ। ਸੈਰ ਕਰਨਾ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਵੇਖੋ ਹੁਣ ਜਾ ਰਹੀ ਆਰਾਮ ਨਾਲ। ਤੇ ਅਸੀਂ ਏਦਾਂ ਹੀ ਥੋੜੇ ਥੋੜੇ ਬੱਚੇ ਸੈਰ ਕਰਵਾਈ ਦੇ ਇਹਨਾਂ ਨੂੰ। ਨੋਟੀ ਘੁੰਮੀ ਕਰਨ ਜਾਏਗਾ, ਸੈਰ ਕਰਨ ਜਾਏਗਾ। ਚਲੋ ਚਲੀਏ, ਲੀਸ਼ ਪਾਈਏ। ਕਹਿੰਦਾ ਪਾਓ ਪਾਓ, ਮੈਂ ਨਹੀਂ ਪਾਣੀ, ਮੈਂ ਨਹੀਂ ਪਾਣੀ। ਨਹੀਂ ਜਾਣਾ ਨੋਟੂ ਨੇ, ਨਹੀਂ ਜਾਣਾ ਨੋਟੂ। ਚਲੋ ਚਲੋ ਚਲੋ। ਉਹ ਆਪ ਹੀ ਪਾਣ ਡਿਆ, ਆਪ ਹੀ ਪਾਣ ਡਿਆ। ਨੋਟੀ ਚਲੀਏ, ਚਲੋ ਚਲੀਏ। ਓਏ ਪਾਰੀਆਂ ਕਰਨ ਡਿਆ, ਕਹਿੰਦਾ ਚਲੋ ਚਲੀਏ। ਨੋਟੀ ਦੀ ਵਾਰੀ ਆ ਗਈ ਆ, ਨੋਟੀ ਚੱਲਾ ਆ ਘੁੰਮਣ। ਤੇ ਇਹ ਬੱਚੇ ਥੋੜੇ ਬਾਹਰ ਹੀ ਰੱਖੀ ਦੇ ਆ, ਅੰਦਰ ਰਾਤ ਨੂੰ ਅੰਦਰ ਕਰ ਲਈਦਾ ਵਾ। ਤੇ ਨੋਟੀ ਨੂੰ ਛੱਡ ਵੀ ਦੇਣਾ ਖੁੱਲਾ, ਥੋੜਾ ਹਨੇਰਾ ਹੋ ਜਾਊਗਾ ਉਦੋਂ, ਕਿਉਂਕਿ ਲੋਕੀ ਆਂਦੇ ਜਾਂਦੇ ਵੀ ਇੱਥੋਂ ਥੋੜਾ, ਤੇ ਕਿਸੇ ਨੂੰ ਪੈ ਨਾ ਜਾਵੇ ਜਾਂ ਲੜਾਈ ਨਾ ਹੋ ਜੇ, ਇਸ ਕਰਕੇ ਇਹਨੂੰ ਲੈ ਕੇ ਚੱਲੇ ਆ। ਚਲੋ ਚਲੀਏ। ਹੁਣ ਨੋਟੀ ਚੱਲਾ ਵਾ, ਇਸ ਤੋਂ ਬਾਅਦ ਸਿੰਬੇ ਦੀ ਵਾਰੀ ਵੀ ਆਣੀ ਆ। ਸਿੰਬਾ ਵੇਟ ਕਰਦਾ ਪਿਆ ਵਾ, ਉਹ ਮੈਂ ਤੁਹਾਨੂੰ ਦਿਖਾਨੀ ਆ। ਸਿੰਬੂ, ਸਿੰਬੂ ਨੇ ਘੁੰਮੀ ਘੁੰਮੀ ਕਰਨ ਜਾਣਾ। ਇਹਨੂੰ ਮੈਂ ਲੀਸ਼ ਪਾਈ ਆ, ਇਹਨੂੰ ਮੈਂ ਕਿਹਾ ਸੀ ਲੈ ਕੇ ਜਾਨੇ ਆ, ਤੇ ਇਹਨੂੰ ਪਰ ਹੁਣ ਐਂਡ ਤੇ ਲੈ ਕੇ ਜਾਨੇ ਆ। ਔਰ ਲੀਸ਼ ਪਾ ਕੇ ਪੂਰਾ ਤਿਆਰ ਹੋਇਆ ਵਾ ਤੇ ਬਾਹਰੋਂ ਵੇਖਦਾ ਪਿਆ ਵਾ। ਚਲੀਏ, ਚਲੋ ਚਲੀਏ ਸਿੰਬੂ। ਕਾਲੂ, ਤੂੰ ਆਪੇ ਆ ਗਿਆ ਪਿੰਜਰੇ 'ਚ। ਕਾਲੂ ਆਪੇ ਹੀ ਆ ਗਿਆ ਵਾ ਪਿੰਜਰੇ 'ਚ। ਇਹਨੂੰ ਇੱਥੇ ਮੰਜਾ ਬੜਾ ਪਸੰਦ ਆ ਬਾਹਰ, ਤੇ ਕਾਲੂ ਵੀ ਬਾਹਰ ਰਹਿੰਦਾ, ਰਾਤੀ ਅੰਦਰ ਕਰ ਲੈਂਦੇ ਆ, ਜ਼ਿਆਦਾ ਠੰਡ ਹੁੰਦੀ ਆ ਤੇ।
ਨੈਣਾ ਨੂੰ ਅਸੀਂ ਇੱਥੇ ਦਰਵਾਜ਼ੇ ਲਾਗੇ ਬਾਹਰ ਈ ਮੰਜਾ ਡਾਹਿਆ ਹੋਇਆ ਵਾ, ਮੰਜੇ ਤੇ ਬੈਠੀ ਰਹਿੰਦੀ ਐ। ਇਹਨੂੰ ਵਧੀਆ ਲੱਗਦਾ ਇੱਥੇ ਈ ਮੰਜੇ ਤੇ ਬਹਿਣਾ। ਇਹਦੀ ਮੰਜੀ ਬਹੁਤ ਫੇਵਰਟ ਆ, ਇਸ ਕਰਕੇ ਇਹਨੂੰ ਅਸੀਂ ਉੱਪਰ ਈ ਬਹਾ ਤਾ। ਇਹਨੂੰ ਉੱਚੀ ਜਗ੍ਹਾ ਤੇ ਬਹਿਣਾ ਪਸੰਦ ਆ। ਨਾਲ ਬਾਹਰ ਸਾਰੇ ਖੇਤ ਵੇਖਦੀ ਆ ਤੇ ਨਾਲੇ ਬੈਠੀ ਆਰਾਮ ਨਾਲ, ਹਨਾ ਨੈਣਾ? ਨੈਣਾ ਤੇ ਬਹੁਤ ਸਿਆਣਾ ਬੱਚਾ। ਘੁੰਮੀ ਕਰਕੇ ਆਇਆ ਸੀ, ਘੁੰਮੀ ਘੁੰਮੀ ਕੀਤੀ ਸੀ ਮੇਰੀ ਨੈਣੂ ਨੇ, ਘੁੰਮੀ ਕੀਤੀ। ਨੈਣੂ ਦੇ ਅੱਖਾਂ 'ਚ ਚੈਰੀ ਸੀ, ਉਦੋਂ ਹੀ ਇਹਨੂੰ ਰੈਸਕਿਊ ਕੀਤਾ ਸੀ। ਉਹ ਨੋਟੀ ਵੀ ਆਂਦਾ ਪਿਆ। ਨੋਟੀ ਆ ਗਿਆ। ਇਹਨੂੰ ਥੋੜ੍ਹੀ ਦੇਰ 'ਚ ਖੁੱਲ੍ਹਾ ਛੱਡ ਦੇਣਾ। ਇੱਥੇ ਖੇਤਾਂ 'ਚ ਜਿਨ੍ਹਾਂ ਦੀ ਮੋਟਰਾਂ ਵਗੈਰਾ, ਉਹ ਆਂਦੇ ਰਹਿੰਦੇ ਆ, ਫਿਰ ਕੰਪਲੇਂਟ ਕਰਦੇ ਤਾਂ। ਆ ਵੇਖ। ਓਏ ਓਏ, ਲੜਾਈ। ਨੋ ਨੋ। ਚਲ ਆ ਜਾ, ਆ ਜਾ, ਆ ਜਾ, ਲੜਨਾ ਨਹੀਂ ਆ। ਇਹ ਬਾਕੀ ਬੱਚਿਆਂ ਨਾਲ ਅਗਰੈਸਿਵ ਵੀ ਆ, ਕੁਛ ਬੱਚਿਆਂ ਨਾਲ, ਸਾਰਿਆਂ ਨਾਲ ਨਹੀਂ। ਚਲੋ। ਆਹ ਵੇਖੋ, ਲਾਡੀਆਂ ਹੋਣ ਡੀਆਂ ਤਿੰਨਾਂ ਦੀਆਂ, ਰੂਹੀ, ਜਿੰਮੀ ਤੇ ਮੋਲੀ। <laughs> ਇਹ ਕੀ ਹੁੰਦਾ ਪਿਆ? ਰੂਹੂ ਨੂੰ ਕਿੰਨੇ ਮਾਰਿਆ ਸੀ? ਰੂਹੂ ਨੂੰ ਕੀ ਹੋਇਆ ਸੀ? ਹੈਲੋ ਕਰ ਦੋ ਬਹਿ ਕੇ। ਰੂਹੂ, ਬਹਿ ਕੇ ਹਾਈ ਕਰ ਦੋ। ਹੈਲੋ, ਆਲਾ ਰੂਹੂ, ਹੈਲੋ। ਕਿੰਨੇ ਮਾਰਿਆ ਸੀ? ਓਏ ਮੇਰੀ ਰੂਹੀ ਨੂੰ ਕਿੰਨੇ ਮਾਰਿਆ ਸੀ? ਹੁਣ ਆ ਗਿਆ ਜੀ ਸਾਡਾ ਸਿੰਬਾ। ਹੁਣ ਇਹਨੂੰ ਮੈਂ ਲੈ ਕੇ ਚੱਲੀ ਆਂ ਸਿੰਬੇ ਨੂੰ ਸੈਰ ਕਰਵਾਉਣ ਵਾਸਤੇ। ਇਹਦਾ ਰਾਊਂਡ ਥੋੜ੍ਹਾ ਜ਼ਿਆਦਾ ਈ ਹੁੰਦਾ ਵਾ। ਤੇ ਸਿੰਬੂ, ਇਹ ਹਲੇ ਬਾਕੀ ਬੱਚਿਆਂ ਨਾਲ ਐਡਜਸਟ ਕਰ ਨਹੀਂ ਪਾ ਰਿਹਾ, ਪਰ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਕਾਫੀ ਟਾਈਮ ਤੋਂ ਘਰ ਸੀ ਬਚਪਨ ਤੋਂ ਈ। ਥੋੜ੍ਹਾ ਜਿਹਾ ਟਾਈਮ ਲੱਗੂਗਾ, ਐਡਜਸਟ ਕਰ ਲੂਗਾ। ਤੇ ਆਹ ਵੇਖੋ, ਇਹਨੇ ਸਵੈਟਰ ਪਾੜ ਲਿਆ ਆਪੇ ਈ ਖਿੱਚ ਕੇ ਗੁੱਸੇ ਨਾਲ। ਸੁੱਕਣੇ ਪਾਇਆ ਸੀ ਤੇ ਇਹਨੇ ਬਾਰੀ ਥਾਣੀ ਆਪੇ ਖਿੱਚ ਕੇ ਥੋੜ੍ਹਾ ਜਿਹਾ ਪਾੜ ਲਿਆ। ਚਲਾ ਸਿੰਬੂ, ਇਹਨੂੰ ਘੁੰਮਣਾ ਫਿਰਨਾ ਬਹੁਤ ਪਸੰਦ ਆ, ਹੈਨਾ? ਤਦੇ ਦਿਲ ਲੱਗ ਗਿਆ ਇਹਦਾ ਇੱਥੇ ਛੇਤੀ। ਸਿੰਬਾ, ਵੇਖੋ, ਸੈਂਡੀ ਘੁੰਮੀ ਘੁੰਮੀ ਕਰਨ ਆਈ ਹੋਈ ਆ ਖੇਤਾਂ 'ਚ। ਅਸੀਂ ਇਹਨੂੰ ਦੋ ਟਾਈਮ ਸੈਰ ਕਰਵਾਨੇ ਆਂ, ਬਾਹਰ ਵੀ ਛੱਡਦੇ ਆਂ ਜਦੋਂ ਸਾਰੇ ਬੱਚੇ ਨਹੀਂ ਹੁੰਦੇ ਆਪਣੇ ਲਾਗੇ ਰੋਕ ਕੇ, ਕਿਉਂਕਿ ਸੈਂਡੀ ਜੋ ਹੈ ਪੈਟ ਬੁੱਲ ਹੈਗੀ ਆ ਤੇ ਇਹ ਅਗਰੈਸਿਵ ਬਹੁਤ ਜ਼ਿਆਦਾ ਵਾ। ਤੇ ਬਾਕੀ ਬੱਚੇ ਗਾਇਜ਼ ਆਏ ਆ ਜੀ ਸਾਰੇ ਜਾਣੇ, ਇਹ ਵੇਖੋ ਬੈਠੇ ਆ ਤੇ ਰੋਟੀ ਖਾ ਕੇ ਇਸ ਟਾਈਮ ਸ਼ਾਂਤ ਹੋ ਜਾਂਦੇ ਸਾਰੇ ਬੱਚੇ, ਆਰਾਮ ਨਾਲ ਬੈਠੇ ਆ। ਤੇ ਹਾਂਜੀ, ਹਾਂ, ਕੋਕੋ ਭੱਜਾ ਈ ਆ। ਹਾਂ, ਬਾਹਰ ਜਾਣਾ ਘੁੰਮੀ ਕਰਨ। ਕੀ ਹੋਇਆ ਸੀ? ਹਾਂ ਹਾਂ, ਚੱਲ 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 ਚੱਲ। ਪਿੱਦੂ ਨੇ ਨਹੀਂ ਖਾਧੀ ਰੋਟੀ, ਸਿਰਫ ਪਿੱਦੂ ਨੂੰ ਹੱਥ ਨਾਲ ਖਵਾਣੀ ਆ ਮੈਂ, ਤੇ ਪਿੱਦੂ ਹੱਥ ਨਾਲ ਈ ਖਾਂਦੀ ਆ। ਹੁਣ ਇਹਨਾਂ ਦੇ ਬਿਸਤਰੇ ਵਗੈਰਾ ਪਾਣੇ ਆ, ਦੁਬਾਰਾ ਤੋਂ ਚੇਂਜ ਕਰਨੇ ਸਾਰੇ, ਤੇ ਉਹ ਕਰਨ ਲੱਗੇ ਅਸੀਂ। ਆਹ ਕੀ ਹੋਣ ਡਿਆ ਆ ਸੈਂਡੀ? ਟੋਇਆ ਕੱਢਣ ਡਿਆ ਹੈ। ਇਹ ਕੀ ਕਰਨ ਡਿਆ? ਟੋਇਆ ਕੱਢਦਾ ਪਿਆ ਸੈਂਡੀ।
ਚਲੋ ਠੀਕ ਹੈ ਗਾਇਜ਼, ਮਿਲਦੇ ਹਾਂ ਅਗਲੇ ਅਪਡੇਟ ਦੇ ਨਾਲ। ਬੱਚਿਆਂ ਵਾਸਤੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। Thank you, bye bye.